ਅਕਸਰ ਸੁਣਦੇ ਆਏ ਆ, ਕਹਿੰਦੇ ਪਿਆਰ ਅੰਨ੍ਹਾ ਹੁੰਦਾ ਤੇ ਪਿਆਰ ਦੇ ਵਿੱਚ ਪਾਗਲ ਹੋਇਆ ਵਿਅਕਤੀ ਦੁਨੀਆ ਤੋਂ ਮੁੱਖ ਮੋੜ ਲੈਂਦਾ ਏ। ਇਹਨਾਂ ਗੱਲਾਂ ਦੇ ਅੰਦਰ ਕਿੰਨੀ ਕੁ ਸੱਚਾਈ ਆ ਜਾਂ ਕਿੰਨਾ ਕੁ ਝੂਠ ਆ, ਜਾਂ ਇਹ ਗੱਲਾਂ ਕਿਉਂ ਕੀਤੀਆਂ ਜਾਂਦੀਆਂ ਨੇ, ਇਹ ਤਾਂ ਉਹੀ ਦੱਸ ਸਕਦੇ ਆ ਜਿਨ੍ਹਾਂ ਨੇ ਕਦੇ ਪਿਆਰ ਕੀਤਾ। ਆਪਣੇ ਪਿਆਰ ਨੂੰ ਪਾਉਣ ਦੇ ਲਈ, ਆਪਣੇ ਪਿਆਰ ਦੇ ਵੱਲੋਂ ਕੀਤੇ ਗਏ ਇੱਕ ਵਾਅਦੇ ਨੂੰ ਪੁਗਾਉਣ ਦੇ ਲਈ ਆਪਣੀ ਜ਼ਿੰਦਗੀ ਦੇ ਪੂਰੇ 50 ਸਾਲ ਦੇ ਸਕਦਾ। ਬਹੁਤ ਹੈਰਾਨੀ ਹੁੰਦੀ ਹੋਵੇਗੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਦੋਸਤ Rajdeep Singh ਤੇ ਤੁਸੀਂ ਦੇਖ ਰਹੇ ਹੋ The impact. ਅੱਜ ਇੱਕ ਪਿਆਰ ਦੇ ਉੱਤੇ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਇਹ ਕਹਾਣੀ ਅੱਜ ਤੋਂ ਤਕਰੀਬਨ 40-50 ਸਾਲ ਪੁਰਾਣੀ ਆ ਤੇ 50 ਸਾਲ ਦਾ ਹੀ ਇਹ ਇੱਕ ਕਿੱਸਾ ਗਾ, ਜਿਸ ਦੇ ਵਿੱਚ ਆਪਣੇ ਪਿਆਰ ਦੇ ਨਾਲ, ਯਾਨੀ ਕਿ ਆਪਣੀ ਪ੍ਰੇਮਿਕਾ ਦੇ ਨਾਲ ਕੀਤੇ ਹੋਏ ਵਾਅਦੇ ਨੂੰ ਪੁਗਾਉਣ ਦੇ ਲਈ ਇੱਕ ਸ਼ਖਸ ਦੇ ਵੱਲੋਂ ਆਪਣੀ ਜ਼ਿੰਦਗੀ ਦੇ ਪੂਰੇ 50 ਸਾਲ ਦੇ ਦਿੱਤੇ ਜਾਂਦੇ ਨੇ। ਆਪਣੇ ਆਪ ਨੂੰ ਉਹ ਸ਼ਖਸ 50 ਸਾਲ ਦੀ ਸਜ਼ਾ ਦਿੰਦਾ ਗਾ। ਬਹੁਤ ਹੈਰਾਨੀ ਹੋਈ ਮੈਂ ਜਦੋਂ ਇਸ ਕਹਾਣੀ ਨੂੰ ਪੜ੍ਹਿਆ, ਮੈਨੂੰ ਬਹੁਤ ਹੈਰਾਨੀ ਹੋਈ ਤੇ ਤੁਸੀਂ ਵੀ ਹੁਣ ਸੁਣ ਕੇ ਬਹੁਤ ਹੈਰਾਨ ਹੁੰਦੇ ਹੋਵੋਗੇ ਕਿ ਅਜਿਹਾ ਕੀ ਕਰਤਾ, 50 ਸਾਲ ਕੀ ਕਰਦਾ ਰਿਹਾ, ਅਜਿਹਾ ਕਿਹੜਾ ਵਾਅਦਾ ਸੀ ਜਿਹੜਾ ਉਸਦੀ ਪ੍ਰੇਮਿਕਾ ਨੇ ਆਪਣੇ ਪ੍ਰੇਮੀ ਤੋਂ ਲਿਆ ਤੇ ਇੰਨਾ ਗੂੜ੍ਹਾ ਪਿਆਰ ਕਿ ਇੱਕ ਵਾਅਦੇ ਨੂੰ ਪੁਗਾਉਣ ਦੇ ਲਈ ਬੰਦੇ ਨੇ ਆਪਣੇ ਆਪ ਨੂੰ 50 ਸਾਲ ਦੀ ਸਜ਼ਾ ਦੇ ਦਿੱਤੀ। ਬਿਲਕੁਲ ਇਹ ਹੈਰਾਨ ਕਰ ਦੇਣ ਵਾਲੀ ਹੀ ਗੱਲ ਆ। ਤਾਂ ਆਓ ਨਜ਼ਰ ਮਾਰਦੇ ਹਾਂ ਪੂਰੀ ਕਹਾਣੀ ਤੇ ਪੂਰੇ ਕਿੱਸੇ ਤੇ। ਇਹ ਕਹਾਣੀ ਆ ਕੇਕੀ ਮੂਸ ਦੀ। ਕੇਕੀ ਮੂਸ ਦੁਨੀਆ ਦੇ ਮਸ਼ਹੂਰ ਫੋਟੋਗ੍ਰਾਫਰਾਂ ਦੇ ਵਿੱਚੋਂ ਇੱਕ ਫੋਟੋਗ੍ਰਾਫਰ ਹੋਏ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ 300 ਤੋਂ ਵੱਧ ਮੈਡਲ ਪ੍ਰਾਪਤ ਕੀਤੇ ਤੇ ਦੇਸ਼ ਦੇ ਤਤਕਾਲੀ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਉਹਨਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਖੁਦ ਉਹਨਾਂ ਦੇ ਘਰ ਪਹੁੰਚੇ। ਕਹਾਣੀ ਸੁਣਾਉਣ ਤੋਂ ਪਹਿਲਾਂ ਤੁਹਾਨੂੰ ਇਹ ਵੀ ਕਿੱਸਾ ਮੈਂ ਸਾਂਝਾ ਕਰ ਦਿੰਨਾ ਕਿ ਇੱਕ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਉਹਨਾਂ ਦੇ ਗਾਉਂ ਜਾਂਦੇ ਆ, ਪਿੰਡ ਜਾਂਦੇ ਆ, ਯਾਨੀ ਕਿ ਪਿੰਡ ਜਾ ਕੇ ਉਹਨਾਂ ਨੂੰ ਮਿਲਣ ਦਾ ਸੱਦਾ ਦਿੱਤਾ ਜਾਂਦਾ। ਰੇਲਵੇ ਸਟੇਸ਼ਨ ਦੇ ਉੱਤੇ ਪੰਡਿਤ ਜਵਾਹਰ ਲਾਲ ਨਹਿਰੂ ਉਸ ਸਮੇਂ ਦੇ ਦੇਸ਼ ਦੇ ਪ੍ਰਧਾਨ ਮੰਤਰੀ ਪਹੁੰਚਦੇ ਆ ਤੇ ਉਹ ਕੇਕੀ ਮੂਸ ਕੋਲੇ ਆਪਣਾ ਸੱਦਾ ਭੇਜਦੇ ਆ ਕਿ ਮੈਂ ਉਹਨਾਂ ਦੇ ਨਾਲ ਮੁਲਾਕਾਤ ਕਰਨੀ ਚਾਹੁੰਦਾ ਤੇ ਤੁਸੀਂ ਰੇਲਵੇ ਸਟੇਸ਼ਨ ਦੇ ਉੱਤੇ ਆ ਜਾਓ। ਇਹ ਪਿੰਡ ਹੁੰਦਾ 40 ਗਾਉਂ। ਤਾਂ ਉਸ ਪਿੰਡ ਦੇ ਰੇਲਵੇ ਸਟੇਸ਼ਨ ਦੇ ਉੱਤੇ ਪ੍ਰਧਾਨ ਮੰਤਰੀ ਜਦੋਂ ਆਪਣੇ ਨਾਲ ਮੁਲਾਕਾਤ ਕਰਨ ਦੇ ਲਈ ਕੇਕੀ ਮੂਸ ਨੂੰ ਸੱਦਾ ਉਸਦੇ ਘਰ ਭੇਜਦੇ ਆ ਤਾਂ ਕੇਕੀ ਮੂਸ ਉਸ ਸੱਦੇ ਨੂੰ ਠੁਕਰਾ ਦਿੰਦਾ। ਆਪਣੀ ਪ੍ਰੇਮਿਕਾ ਦੇ ਲਈ ਉਹ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਦੇ ਨਾਲ ਮੁਲਾਕਾਤ ਕਰਨ ਦੇ ਲਈ ਵੀ ਜੋ ਪ੍ਰਸਤਾਵ ਉਹਨਾਂ ਨੂੰ ਆਉਂਦਾਗਾ ਉਸ ਨੂੰ ਅਸਵੀਕਾਰ ਕਰਦਾ ਅਤੇ ਵਾਪਸ ਉਹਨਾਂ ਨੂੰ ਇੱਕ ਖੱਤ ਲਿਖਦਾ, ਆਪਣਾ ਸੁਨੇਹਾ ਭੇਜਦਾ ਕਿ ਜੇਕਰ ਤੁਹਾਨੂੰ ਮੇਰੇ ਚਿੱਤਰ ਚਾਹੀਦੇ ਹਨ, ਤੁਸੀਂ ਮੇਰੇ ਖਿੱਚੀਆਂ ਹੋਈਆਂ ਫੋਟੋਆਂ, ਮੇਰੀਆਂ ਕਲਾ ਨੂੰ ਦੇਖਣਾ ਚਾਹੁੰਦੇ ਹੋ, ਤਾਂ ਤੁਹਾਨੂੰ ਮੇਰੇ ਘਰ ਆਉਣਾ ਪਊਗਾ। ਹੁਣ ਤੁਸੀਂ ਸੋਚੋ ਕਿ ਕਿੰਨਾ ਵੱਡਾ ਸ਼ਖਸ ਇਹ ਹੋਊਗਾ ਕਿ ਜਿਸ ਨੂੰ ਮਿਲਣ ਦੇ ਲਈ ਦੇਸ਼ ਦੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਉਸਦੇ ਇਸ ਖੱਤ ਨੂੰ ਪੜ੍ਹਨ ਤੋਂ ਬਾਅਦ ਉਸਦੇ ਘਰ ਖੁਦ ਚਲੇ ਜਾਂਦੇ ਨੇ। ਦੁਨੀਆ ਦੀਆਂ ਬਹੁਤ ਵੱਡੀਆਂ ਹਸਤੀਆਂ ਉਹਨਾਂ ਨੂੰ ਮਿਲਣ ਦੇ ਲਈ ਉਹਨਾਂ ਦੇ ਘਰ ਗਈਆਂ ਤੇ ਤੁਹਾਨੂੰ ਇਹ ਵੀ ਜਾਣ ਕੇ ਬਹੁਤ ਹੈਰਾਨੀ ਹੋਵੇਗੀ ਕਿ ਉਹ ਸ਼ਖਸ ਆਪਣੀ ਜ਼ਿੰਦਗੀ ਦੇ 50 ਸਾਲਾਂ ਦੇ ਵਿੱਚੋਂ ਸਿਰਫ 2 ਵਾਰੀ ਆਪਣੇ ਘਰ ਚੋਂ ਬਾਹਰ ਗਿਆ ਸੀ। ਕਿਉਂ? ਇਹ ਬਹੁਤ ਵੱਡਾ ਸਵਾਲ ਤੁਹਾਡੇ ਮਨ 'ਚ ਖੜਾ ਹੁੰਦਾ ਹੋਵੇਗਾ, ਮੇਰੇ ਵੀ ਹੋਇਆ ਸੀ ਕਿ 50 ਸਾਲਾਂ 'ਚ 2 ਵਾਰੀ ਤੇ ਬਾਕੀ 50 ਸਾਲ ਕੀ ਉਸਨੇ ਆਪਣੇ ਘਰ ਦੀ ਚਾਰ ਦੀਵਾਰੀ 'ਚ ਗੁਜ਼ਾਰ ਦਿੱਤੇ? ਜਦੋਂ ਅਸੀਂ ਇਹਨਾਂ ਗੱਲਾਂ ਨੂੰ ਆਪਣੇ ਦਿਮਾਗ ਦੇ ਅੰਦਰ ਸੋਚਦੇ ਹਾਂ ਤਾਂ ਬਹੁਤ ਹੈਰਾਨੀ ਹੁੰਦੀ ਹੈ ਵੀ ਇੱਕ ਤਰੀਕੇ ਦੇ ਨਾਲ ਜਿਵੇਂ ਇੱਕ ਕੈਦੀ ਜੇਲ੍ਹ ਕੱਟਦਾ ਗਾ, ਉਸ ਨੂੰ ਆਪ ਜੇਲ੍ਹ ਦੇ ਅੰਦਰ ਹੀ ਚਾਰ ਦੀਵਾਰੀ 'ਚ ਰਹਿਣਾ ਪੈਂਦਾ, ਉਸੇ ਤਰੀਕੇ ਦੇ ਨਾਲ ਪੱਥਰ ਦੇ ਬਣੇ ਹੋਏ ਘਰ 'ਚ ਇਹ ਕੇਕੀ ਮੂਸ, ਦੁਨੀਆ ਦਾ ਮਸ਼ਹੂਰ ਫੋਟੋਗ੍ਰਾਫਰ, ਆਪਣੀ ਜ਼ਿੰਦਗੀ ਦੇ ਪੂਰੇ 50 ਸਾਲ ਬਿਤਾਉਂਦਾ। ਕਹਾਣੀ ਦਰਅਸਲ ਉਸ ਸਮੇਂ ਸ਼ੁਰੂ ਹੁੰਦੀ ਆ ਜਦੋਂ ਮੁੰਬਈ ਦੇ ਵਿੱਚ ਪੜ੍ਹਦੇ ਸਮੇਂ ਕੇਕੀ ਮੂਸ ਦੀ ਇੱਕ ਗਰਲਫ੍ਰੈਂਡ ਬਣਦੀ ਆ, ਉਸ ਦੀ ਇੱਕ ਪ੍ਰੇਮਿਕਾ ਬਣਦੀ ਆ, ਉਸ ਦੇ ਨਾਲ ਉਸ ਨੂੰ ਪਿਆਰ ਹੋ ਜਾਂਦਾ। ਭਾਗਸ਼ਾਲੀ ਕੁੜੀ ਦਾ ਨਾਮ ਨੀਲੋਫਰ ਮੋਦੀ ਸੀ। ਉਸ ਦੇ ਨਾਲ ਪਿਆਰ ਹੁੰਦਾ ਪਰ ਵਿਆਹ ਨਹੀਂ ਹੋ ਪਾਉਂਦਾ, ਕਿਉਂਕਿ ਕੇਕੀ ਮੂਸ ਚਾਹੇ ਇੱਕ ਚੰਗੇ ਘਰੋਂ ਸੀ, ਠੀਕ ਠਾਕ ਪਰਿਵਾਰ ਦੇ ਵਿੱਚ ਸੀਗਾ, ਗੁਜ਼ਾਰਾ ਵਧੀਆ ਚੱਲਦਾ ਸੀ, ਪਰ ਨੀਲੋਫਰ ਮੋਦੀ ਇੱਕ ਰਿਚ ਪਰਿਵਾਰ ਦੇ ਵਿੱਚੋਂ ਸੀ, ਅਮੀਰ ਪਰਿਵਾਰ ਦੀ ਧੀ ਸੀ। ਅਮੀਰ ਪਰਿਵਾਰ ਦੀ ਧੀ ਹੋਣ ਕਰਕੇ ਉਸਦੇ ਪਰਿਵਾਰਕ ਮੈਂਬਰ ਕੇਕੀ ਮੂਸ ਅਤੇ ਨੀਲੋਫਰ ਦੇ ਰਿਸ਼ਤੇ ਦੇ ਲਈ ਸਹਿਮਤ ਨਹੀਂ ਹੋਏ, ਜਿਸ ਕਰਕੇ ਦੋਨਾਂ ਨੂੰ ਵੱਖ ਹੋਣਾ ਪਿਆ। ਪਰ ਇਹ ਦੱਸਿਆ ਜਾਂਦਾ ਕਿ ਉਸਦੀ ਪ੍ਰੇਮਿਕਾ ਉਸਦੇ ਨਾਲ ਵਿਆਹ ਕਰਵਾਉਣ ਦੇ ਲਈ ਰਾਜੀ ਸੀ। ਇੱਥੋਂ ਤੱਕ ਕਿ ਕੇਕੀ ਮੂਸ ਇੱਕ ਪਿੰਡ ਦੇ ਅੰਦਰ ਰਹਿੰਦਾ ਸੀ, ਮੁੰਬਈ ਦੇ ਨਾਲ ਲੱਗਦਾ ਇਹ 40 ਗਾਉਂ ਆ, ਜਿੱਥੇ ਕੇਕੀ ਮੂਸ ਨੇ ਆਪਣੀ ਜ਼ਿੰਦਗੀ ਦੇ 50 ਸਾਲ ਗੁਜ਼ਾਰੇ। ਉੱਥੇ ਹੀ ਜਾ ਕੇ ਉਸਨੇ ਰਿਹਾਇਸ਼ ਕੀਤੀ ਅਤੇ ਉਸਦੀ ਪ੍ਰੇਮਿਕਾ ਦਾ ਜਿਹੜਾ ਪਰਿਵਾਰ ਸੀ ਉਹ ਇਸ ਗੱਲ ਦੇ ਲਈ ਰਾਜੀ ਨਹੀਂ ਸੀ ਕਿ ਉਹਨਾਂ ਦੀ ਧੀ ਕਿਸੇ ਪਿੰਡ ਦੇ ਵਿੱਚ ਜਾ ਕੇ ਰਵੇ। ਹਾਲਾਂਕਿ ਇਹ ਦੱਸਿਆ ਜਾਂਦਾ ਗਾ ਕਿ ਜਿਹੜੀ ਉਸਦੀ ਪ੍ਰੇਮਿਕਾ ਸੀ ਉਸ ਦੇ ਵੱਲੋਂ ਸਹਿਮਤੀ ਦੇ ਦਿੱਤੀ ਗਈ ਸੀ ਕਿ ਉਹ ਕੇਕੀ ਮੂਸ ਦੇ ਨਾਲ ਉਸਦੇ ਪਿੰਡ ਰਹਿਣ ਦੇ ਲਈ ਤਿਆਰ ਆ, ਉਸਦੇ ਨਾਲ ਵਿਆਹ ਕਰਾਉਣ ਦੇ ਲਈ ਰਾਜੀ ਆ, ਪਰ ਪਰਿਵਾਰ ਦੀ ਸਹਿਮਤੀ ਨਾ ਹੋਣ ਕਰਕੇ ਉਹਨਾਂ ਦਾ ਰਿਸ਼ਤਾ ਨਹੀਂ ਹੋ ਸਕਿਆ। ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਕੇਕੀ ਮੂਸ ਆਪਣੇ ਪਿੰਡ 40 ਗਾਉਂ ਜਦੋਂ ਜਾਣ ਦਾ ਫੈਸਲਾ ਕਰਦੇ ਆ, ਤਾਂ ਉਸ ਵਕਤ ਉਹਨਾਂ ਦੀ ਪ੍ਰੇਮਿਕਾ ਨੀਲੋਫਰ ਮੋਦੀ ਦੇ ਵੱਲੋਂ ਉਹਨਾਂ ਦੇ ਨਾਲ ਮੁੰਬਈ ਦੇ ਵਿਕਟੋਰੀਆ ਟਰਮਿਨਸ ਦੇ ਉੱਤੇ ਜਾ ਕੇ ਮੁਲਾਕਾਤ ਕੀਤੀ ਜਾਂਦੀ ਹੈ, ਜਿਸ ਨੂੰ ਅੱਜ ਛਤਰਪਤੀ ਸ਼ਿਵਾਜੀ ਮਹਾਰਾਜ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ। ਉੱਥੇ ਜਾ ਕੇ ਉਸ ਦੀ ਪ੍ਰੇਮਿਕਾ ਕੇਕੀ ਮੂਸ ਦੇ ਨਾਲ ਇੱਕ ਵਾਅਦਾ ਕਰਦੀ ਹੈ ਕਿ ਉਹ ਪੰਜਾਬ ਮੇਲ ਟ੍ਰੇਨ ਦੇ ਰਾਹੀਂ ਉਸਦੇ ਘਰ 40 ਗਾਉਂ ਆਊਗੀ ਅਤੇ ਉਸ ਦੇ ਨਾਲ ਬੈਠ ਕੇ ਖਾਣਾ ਖਾਵੇਗੀ। ਖਾਣਾ ਖਾਣ ਦਾ ਇਹ ਵਾਅਦਾ ਹੁੰਦਾ ਜੋ ਉਸਦੀ ਪ੍ਰੇਮਿਕਾ ਦੇ ਵੱਲੋਂ ਕੀਤਾ ਜਾਂਦਾ, ਤੇ ਕੇਕੀ ਮੂਸ ਆਪਣੀ ਪ੍ਰੇਮਿਕਾ ਦੇ ਵੱਲੋਂ ਕੀਤੇ ਹੋਏ ਇਸ ਵਾਅਦੇ ਨੂੰ ਪੁਗਾਉਣ ਦੇ ਲਈ ਉਸ ਵਾਅਦੇ ਦੇ ਇੰਤਜ਼ਾਰ ਦੇ ਵਿੱਚ ਕਿ ਇੱਕ ਦਿਨ ਉਸਦੀ ਪ੍ਰੇਮਿਕਾ ਉਸਦੇ ਘਰ ਆਊਗੀ ਤੇ ਉਸਦੇ ਨਾਲ ਬੈਠ ਕੇ ਖਾਣਾ ਖਾਵੇਗੀ। ਕੇਕੀ ਮੂਸ 40 ਗਾਉਂ ਚਲੇ ਜਾਂਦੇ ਨੇ, ਉੱਥੇ ਆਪਣਾ ਜੀਵਨ ਬਤੀਤ ਕਰਦੇ ਆ, ਆਪਣਾ ਕਾਰੋਬਾਰ ਕਰਦੇ ਨੇ, ਆਪਣੇ ਪਰਿਵਾਰ ਦੇ ਨਾਲ ਰਹਿੰਦੇ ਨੇ ਅਤੇ ਹਰ ਰੋਜ਼ ਉਹ ਦੱਸਿਆ ਜਾਂਦਾ ਕਿ ਸ਼ਾਮ 8 ਵਜੇ ਪੰਜਾਬ ਮੇਲ ਟ੍ਰੇਨ ਦਾ ਇੰਤਜ਼ਾਰ ਕਰਦੇ ਨੇ। ਟ੍ਰੇਨ ਆਉਣ ਤੋਂ ਪਹਿਲਾਂ ਘਰ ਦੇ ਅੰਦਰ ਕੋਈ ਵੀ ਲਾਈਟ ਨਹੀਂ ਜਗਦੀ, ਸਾਰੇ ਖਿੜਕੀਆਂ ਦਰਵਾਜ਼ੇ ਬੰਦ ਹੁੰਦੇ ਆ। ਜਿਵੇਂ ਹੀ ਟ੍ਰੇਨ ਆਉਂਦੀ ਆ ਤਾਂ ਉਹ ਸਾਰੇ ਦਰਵਾਜ਼ੇ ਖੋਲ੍ਹ ਦਿੰਦੇ ਆ, ਖਿੜਕੀਆਂ ਖੋਲ੍ਹ ਦਿੰਦੇ ਆ ਅਤੇ ਪੂਰੇ ਘਰ ਦੇ ਅੰਦਰ ਲਾਈਟਾਂ ਚਲਾ ਦਿੱਤੀਆਂ ਜਾਂਦੀਆਂ। ਇਸ ਦੇ ਨਾਲ ਇਹ ਵੀ ਕੀਤਾ ਜਾਂਦਾ, ਕਹਿੰਦੇ ਕੇਕੀ ਮੂਸ ਸ਼ੁਰੂਆਤੀ ਦਿਨਾਂ ਦੇ ਅੰਦਰ ਹਰ ਰੋਜ਼ ਆਪਣੇ ਬਗੀਚੇ ਦੇ ਵਿੱਚੋਂ ਫੁੱਲ ਤੋੜ ਕੇ ਇੱਕ ਗੁਲਦਸਤਾ ਤਿਆਰ ਕਰਦੇ ਸੀ ਆਪਣੀ ਪ੍ਰੇਮਿਕਾ ਦੇ ਸਵਾਗਤ ਦੇ ਲਈ। ਪਰ ਹੌਲੀ-ਹੌਲੀ ਪ੍ਰੇਮਿਕਾ ਨਹੀਂ ਆਈ ਅਤੇ ਬਗੀਚੇ ਦੇ ਵਿੱਚੋਂ ਫੁੱਲ ਖਤਮ ਹੁੰਦੇ ਗਏ। ਫਿਰ ਕੇਕੀ ਮੂਸ ਦੇ ਵੱਲੋਂ ਅਖਬਾਰ ਦੇ ਬਣੇ ਹੋਏ ਫੁੱਲਾਂ ਦਾ ਇੱਕ ਗੁਲਦਸਤਾ ਲਿਆਂਦਾ ਗਿਆ ਅਤੇ ਉਸ ਨੂੰ ਹੱਥ ਦੇ ਵਿੱਚ ਫੜ ਕੇ ਉਹ ਹਰ ਰੋਜ਼ ਪੰਜਾਬ ਮੇਲ ਟ੍ਰੇਨ ਦਾ ਇੰਤਜ਼ਾਰ ਕਰਦੇ, ਖੁਦ ਖਾਣਾ ਤਿਆਰ ਕਰਦੇ ਅਤੇ ਉਦੋਂ ਤੱਕ ਖਾਣਾ ਨਹੀਂ ਖਾਂਦੇ ਸੀ ਜਦੋਂ ਤੱਕ ਪੰਜਾਬ ਮੇਲ ਟ੍ਰੇਨ ਨਹੀਂ ਆਉਂਦੀ। ਪੰਜਾਬ ਮੇਲ ਟ੍ਰੇਨ ਦਾ ਆਉਣਾ ਅਤੇ ਉਹਨਾਂ ਦਾ ਗੇਟ ਦੇ ਉੱਤੇ ਖੜ੍ਹ ਕੇ ਆਪਣੀ ਪ੍ਰੇਮਿਕਾ ਨੂੰ ਉਡੀਕਣਾ, ਜਦੋਂ ਪੰਜਾਬ ਮੇਲ ਟ੍ਰੇਨ ਦਾ ਚਲੇ ਜਾਣਾ ਉਸ ਤੋਂ ਬਾਅਦ ਹੀ ਉਹ ਖਾਣਾ ਖਾਂਦੇ ਸਨ। ਆਪਣੀ ਜ਼ਿੰਦਗੀ ਦੇ ਪੂਰੇ 50 ਸਾਲ 40 ਗਾਉਂ ਦੇ ਵਿੱਚ ਉਹਨਾਂ ਨੇ ਆਪਣੇ ਪੱਥਰ ਦੇ ਬਣੇ ਹੋਏ ਇੱਕ ਘਰ 'ਚ ਕੱਢ ਦਿੱਤੇ। ਤੇ ਤੁਹਾਨੂੰ ਬੜੀ ਹੈਰਾਨੀ ਹੋਵੇਗੀ ਕਿ ਦੋ ਵਾਰੀ 50 ਸਾਲਾਂ ਦੇ ਵਿੱਚੋਂ ਸਿਰਫ ਦੋ ਵਾਰੀ ਆਪਣੇ ਘਰ ਤੋਂ ਬਾਹਰ ਜਾਂਦੇ ਨੇ। ਪਹਿਲੀ ਵਾਰ ਉਦੋਂ ਜਦੋਂ ਉਹਨਾਂ ਦੀ ਮਾਤਾ ਦਾ ਦੇਹਾਂਤ ਹੁੰਦਾ, ਉਸ ਸਮੇਂ ਆਪਣੀ ਮਾਤਾ ਦੇ ਅੰਤਿਮ ਸੰਸਕਾਰ ਦੇ ਲਈ ਉਹ ਘਰ ਚੋਂ ਬਾਹਰ ਜਾਂਦੇ ਅਤੇ ਦੂਸਰੀ ਵਾਰ ਉਹ ਇੱਕ ਅੰਦੋਲਨ ਦੇ ਵਿੱਚ ਤਸਵੀਰ ਖਿੱਚਣ ਦੇ ਲਈ ਘਰ ਤੋਂ ਬਾਹਰ ਗਏ ਸੀ, ਕਿਉਂਕਿ ਉਸ ਅੰਦੋਲਨ ਦੇ ਵਿੱਚ ਜਿਸ ਦੀ ਉਹਨਾਂ ਨੇ ਤਸਵੀਰ ਖਿੱਚਣੀ ਸੀ ਉਹ ਉਹਨਾਂ ਦੇ ਖਾਸ ਮਿੱਤਰ ਦੇ ਜਾਣਕਾਰ ਸਨ ਅਤੇ ਖਾਸ ਮਿੱਤਰ ਦੇ ਵੱਲੋਂ ਉਹਨਾਂ ਨੂੰ ਕਿਹਾ ਗਿਆ ਸੀ ਕਿ ਤੁਸੀਂ ਉਹਨਾਂ ਦੀ ਤਸਵੀਰ ਜ਼ਰੂਰ ਬਣਾਓ। ਤਾਂ ਇਹ ਵੀ ਦੱਸਦੇ ਨੇ ਕਿ ਜਦੋਂ ਕੇਕੀ ਮੂਸ ਨੇ ਆਪਣੇ ਆਖਰੀ ਸਾਹ ਲਏ, ਉਸ ਦਿਨ ਵੀ ਉਹਨਾਂ ਨੇ ਪੰਜਾਬ ਮੇਲ ਟ੍ਰੇਨ ਦੇ ਜਾਣ ਤੋਂ ਬਾਅਦ ਹੀ ਖਾਣਾ ਖਾਧਾ ਸੀ।
ਪੂਰਾ ਦਿਨ ਉਹ ਆਪਣੀ ਪ੍ਰੇਮਿਕਾ ਦਾ ਇੰਤਜ਼ਾਰ ਕਰਦੇ ਰਹੇ। ਜ਼ਿੰਦਗੀ ਦੇ 50 ਸਾਲ ਬੀਤ ਗਏ, ਪਰ ਉਸ ਦੀ ਪ੍ਰੇਮਿਕਾ ਜਿਸ ਨੇ ਵਾਅਦਾ ਕੀਤਾ ਸੀ ਕਿ ਮੈਂ ਤੇਰੇ ਨਾਲ ਆ ਕੇ ਖਾਣਾ ਖਾਵਾਂਗੀ, ਆਖਿਰਕਾਰ 50 ਸਾਲ ਦਾ ਸਮਾਂ ਬੀਤ ਜਾਂਦਾ ਤੇ 31 ਦਸੰਬਰ 1999 ਨੂੰ ਸਵੇਰੇ 11 ਵਜੇ ਕੇਕੀ ਮੂਸ ਸਦਾ ਦੇ ਲਈ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਜਾਂਦੇ ਨੇ। ਤਾਂ ਇਹ ਉਸ ਪ੍ਰੇਮੀ ਦੀ ਕਹਾਣੀ ਆ ਜਿਸ ਨੇ ਆਪਣੀ ਜ਼ਿੰਦਗੀ ਦੇ 50 ਸਾਲ ਆਪਣੀ ਪ੍ਰੇਮਿਕਾ ਦੇ ਵੱਲੋਂ ਕੀਤੇ ਗਏ ਇੱਕ ਵਾਅਦੇ ਨੂੰ ਯਾਦ ਰੱਖਦਿਆਂ ਉਸਦੇ ਇੰਤਜ਼ਾਰ ਦੇ ਵਿੱਚ ਗੁਜ਼ਾਰ ਦਿੱਤੇ ਅਤੇ ਆਪਣੀ ਪ੍ਰੇਮਿਕਾ ਦੇ ਕਰਕੇ ਉਹ 50 ਸਾਲ ਆਪਣੇ ਘਰ ਚੋਂ ਬਾਹਰ ਨਹੀਂ ਗਏ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਸੀ ਕਿ ਸ਼ਾਇਦ ਅੱਜ ਆਏ, ਜੇ ਮੈਂ ਘਰੋਂ ਬਾਹਰ ਚਲਾ ਗਿਆ, ਮਗਰੋਂ ਮੇਰੀ ਪ੍ਰੇਮਿਕਾ ਆ ਗਈ ਤਾਂ ਉਸ ਨੂੰ ਮੈਂ ਸ਼ਾਇਦ ਮਿਲ ਨਹੀਂ ਪਾਵਾਂਗਾ, ਤਾਂ ਉਹ ਮੇਰਾ ਇੰਤਜ਼ਾਰ ਕਿਵੇਂ ਕਰੇਗੀ। ਤਾਂ ਆਪਣੀ ਪ੍ਰੇਮਿਕਾ ਦੇ ਇੰਤਜ਼ਾਰ ਦੇ ਵਿੱਚ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਪੂਰੇ 50 ਸਾਲ ਆਪਣੇ ਆਪ ਨੂੰ ਸਜ਼ਾ ਦਿੱਤੀ ਅਤੇ ਇੱਕ ਘਰ ਦੇ ਅੰਦਰ ਕੈਦ ਕਰਕੇ ਰੱਖਿਆ। ਤਾਂ ਪਿਆਰ ਦੀ ਜਿਹੜੀ ਤਾਕਤ, ਪਿਆਰ ਦੇ ਜਿਹੜੇ ਕਿੱਸੇ ਹੁਣ ਤੱਕ ਸੁਣਦੇ ਆਏ ਆ, ਉਹਨਾਂ ਦੇ ਵਿੱਚੋਂ ਕੇਕੀ ਮੂਸ ਵੀ ਇੱਕ ਪਿਆਰ ਦਾ ਹੀ ਕਿੱਸਾ ਬਣ ਗਏ, ਜਿਨ੍ਹਾਂ ਨੇ ਪਿਆਰ ਦੀ ਇੱਕ ਮਿਸਾਲ ਕਾਇਮ ਕੀਤੀ ਕਿ ਪਿਆਰ ਜੇਕਰ ਸੱਚਾ ਹੋਵੇ ਤਾਂ ਉਸ ਨੂੰ ਪਾਉਣ ਦੇ ਲਈ ਜਾਂ ਤੁਹਾਡੇ ਪਿਆਰ ਦੇ ਵੱਲੋਂ ਕੀਤੇ ਹੋਏ ਇੱਕ ਵਾਅਦੇ ਨੂੰ ਪੁਗਾਉਣ ਦੇ ਲਈ ਤੁਸੀਂ ਕਿਸੇ ਵੀ ਹੱਦ ਤੱਕ ਜਾ ਸਕਦੇ ਹੋ। ਕਹਾਣੀ ਚੰਗੀ ਲੱਗੀ ਤਾਂ ਦੋਸਤੋ ਕਮੈਂਟ ਕਰਕੇ ਸਾਡੇ ਨਾਲ ਰਾਏ ਜ਼ਰੂਰ ਸਾਂਝੀ ਕਰ ਦਿਓ। ਚੈਨਲ ਦੇ ਉੱਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਫੋਲੋ ਕਰ ਲਓ ਫੇਸਬੁੱਕ ਵਾਲੇ ਹੋ, ਜੇਕਰ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਕਰ ਦਿਓ। ਕਮੈਂਟ ਬਾਕਸ ਦੇ ਅੰਦਰ ਤੁਸੀਂ ਸਾਨੂੰ ਜੇਕਰ ਤੁਹਾਡੇ ਵੀ ਕੋਲ ਵੀ ਕੋਈ ਅਜਿਹੀ ਕਹਾਣੀ ਆ ਤਾਂ ਤੁਸੀਂ ਸਾਨੂੰ DM ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ, ਤੁਹਾਡੀ ਕਹਾਣੀ ਨੂੰ ਅਸੀਂ ਪਰਦੇ ਦੇ ਉੱਤੇ ਲਿਆਵਾਂਗੇ। ਤੇ ਜੇਕਰ ਤੁਹਾਨੂੰ ਹੋਰ ਕੋਈ ਕਹਾਣੀ ਸੁਣਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਉਸਦਾ ਵੀ ਕਮੈਂਟ ਦੇ ਅੰਦਰ ਸਾਂਝਾ ਕਰ ਸਕਦੇ ਹੋ, ਆਈਡੀਆ ਸਾਂਝਾ ਕਰ ਸਕਦੇ ਹੋ, ਤਾਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਅਜਿਹੀ ਹੀ ਕਹਾਣੀ ਲੈ ਕੇ ਮੈਂ ਤੁਹਾਡੇ ਨਾਲ ਹਾਜ਼ਰ ਹੋਵਾਂਗਾ। ਬਣੇ ਰਹੋ The impact ਦੇ ਨਾਲ ਤੇ ਮੈਨੂੰ Rajdeep Singh Bhullar ਨੂੰ ਦਿਓ ਇਜਾਜ਼ਤ। ਧੰਨਵਾਦ।